ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਦੇਖੋ, ਹਰ ਸਾਲ ਲਗਭਗ 2100 2200 ਮੁਲਾਜ਼ਮ ਜਿਹੜੇ ਨੇ ਵੱਖ-ਵੱਖ ਅਹੁਦਿਆਂ ਤੇ ਜਿਹੜੇ ਨੇ, ਉਹ ਰਿਟਾਇਰ ਹੁੰਦੇ ਨੇ। ਪਹਿਲਾਂ ਕੀ ਹੁੰਦਾ ਸੀ, ਸਰਕਾਰ ਕੀ ਕਰਦੀ ਸੀ, ਆਖਰੀ ਸਾਲ ਕਹਿ ਦਿੰਦੀ ਸੀ ਕਿ ਜੀ 8000 ਜਾਂ 10,000 ਪੁਲਿਸ ਦੇ ਵਿੱਚ ਭਰਤੀ ਕਰਾਂਗੇ। ਉਹ ਜਿਹੜੇ ਮੁੰਡੇ ਕੁੜੀਆਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਜੇ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ, 3 ਸਾਲ ਲੰਘ ਗਏ, ਓਵਰੇਜ ਵੀ ਹੋ ਗਏ ਇਸ ਦੌਰਾਨ। ਤਾਂ ਅਸੀਂ ਕਿਹਾ ਕਿ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ 1800 ਪੁਲਿਸ ਮੁਲਾਜ਼ਮ ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ। ਯਾਨੀ ਕਿ ਉਸੇ ਸਾਲ ਹੀ ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ।